ਇੱਕ ਮਾਈ ਮਹਾਂਪੁਰਸ਼ਾਂ ਕੋਲ ਆਈ, ਜਪਣ ਵਾਲੇ ਸਾਧੂ। ਤਾਂ ਉਹ ਮਹਾਂਪੁਰਸ਼ਾਂ ਕੋਲ ਆ ਕੇ ਨਾ ਮਾਈ ਰੋਣ ਲੱਗ ਪਈ। ਸਾਧੂਆਂ ਦੇ ਦਿਲ ਛੇਤੀ ਪਿਘਲ ਜਾਂਦੇ ਨੇ। ਤਾਂ ਉਹ ਜਦੋਂ ਰੋਣ ਲੱਗ ਪਈ, ਕਹਿੰਦੀ, "ਬਾਬਾ ਜੀ, ਸਾਡਾ ਵੀ ਕਦੇ ਕਰਜ਼ਾ ਲਹਿ ਜਾਊਗਾ? ਮੈਂ ਵੀ ਕਦੇ ਜ਼ਿੰਦਗੀ ਦੇ ਸੁੱਖ ਦੇ ਦਿਨ ਦੇਖ ਲਾਂਗੀ?" ਮਹਾਂਪੁਰਸ਼ ਕਹਿੰਦੇ, "ਕੋਈ ਗੱਲ ਨਹੀਂ, ਉਤਰ ਜਾਏਗਾ ਕਰਜ਼ਾ।" ਤਾਂ ਜਦੋਂ ਉਹ ਰੋ ਰਹੀ ਸੀ ਤਾਂ ਮਹਾਂਪੁਰਸ਼ਾਂ ਨੇ, ਉਹਦਾ ਲੜਕਾ ਕੋਲ ਬੈਠਾ, ਉਹਨਾਂ ਵੱਲ ਵੇਖ ਕੇ ਇੱਕੋ ਵਾਰ ਕਹਿੰਦੇ, "ਕੋਈ ਗੱਲ ਨਹੀਂ, ਉਤਰ ਜਾਊਗਾ ਕਰਜ਼ਾ।" ਆਪਣੇ ਖੀਸੇ ਵਿੱਚ ਹੱਥ ਪਾਇਆ, ਕਹਿੰਦੇ 50 ਰੁਪਈਏ ਕੱਢ ਕੇ ਨਾ ਉਹ ਲੜਕੇ ਨੂੰ ਦਿੱਤੇ। ਕਹਿੰਦੇ, "ਲੈ ਬੇਟਾ, ਕਿਰਤ ਕਰਿਆ ਕਰ, ਬਾਣੀ ਪੜ੍ਹਿਆ ਕਰੋ, ਗੁਰੂ ਨਾਨਕ ਬਰਕਤਾਂ ਪਾਉਣ।" ਕਹਿੰਦੀ, "ਮਹਾਂਪੁਰਸ਼ੋ, ਤੁਹਾਤੋਂ ਥੋੜ੍ਹੀ ਪੈਸੇ ਲੈਣੇ, ਤੁਸੀਂ ਤਾਂ ਅਰਦਾਸ ਕਰੋ ਬਸ ਸਾਡਾ ਕਰਜ਼ਾ ਉਤਰ ਜਾਏ, ਅਸੀਂ ਵੀ ਚਾਰ ਦਿਨ ਸੁੱਖ ਦੇ ਦੇਖ ਲਈਏ।" ਉਹ 50 ਰੁਪਏ ਮੋੜਨ ਲੱਗ ਪਈ। ਮਹਾਂਪੁਰਸ਼ ਕਹਿੰਦੇ, "ਬੀਬਾ, ਤੈਨੂੰ ਨਹੀਂ ਦਿੱਤੇ, ਤੇਰੇ ਬੇਟੇ ਨੂੰ ਦਿੱਤੇ, ਉਹਦੇ ਕੋਲ ਰਹਿਣ।" ਕਹਿੰਦੀ, "ਨਹੀਂ ਨਹੀਂ ਬਾਬਾ ਜੀ, ਤੁਹਾਡੇ ਤੋਂ ਥੋੜ੍ਹੀ ਪੈਸੇ ਲੈਣੇ।" ਕਹਿੰਦੇ, "ਨਹੀਂ ਲੈਣੇ, ਫਿਰ ਇੱਥੇ ਰੱਖ।" ਤਾਂ ਉਹਨੇ ਪੈਸੇ ਉੱਥੇ ਮੂਹਰੇ ਮਹਾਂਪੁਰਸ਼ਾਂ ਦੇ ਰੱਖ ਦਿੱਤੇ। ਉਹ ਮਾਈ ਉੱਠ ਕੇ ਚਲੀ ਗਈ। ਜਦੋਂ ਉਹ ਸਕੂਟਰ ਸਟਾਰਟ ਕਰਨ ਲੱਗੇ ਨਾ, ਜਿਹੜੇ ਪੁਰਾਣੇ ਜਿਹੇ ਸਕੂਟਰ ਤੇ ਆਏ ਸੀ, ਤਾਂ ਫਿਰ ਮਹਾਂਪੁਰਸ਼ਾਂ ਦੇ ਮਨ 'ਚ ਦਇਆ ਆਈ। ਸੇਵਾਦਾਰ ਨੂੰ ਕਹਿੰਦੇ, "ਜਾ, ਉਹ ਲੜਕੇ ਨੂੰ ਬੁਲਾ ਕੇ ਲਿਆ, ਉਹਦੀ ਮਾਈ ਨੂੰ ਨਾ ਲਿਆਈਂ।" ਮਹਾਂਪੁਰਸ਼ਾਂ ਫਿਰ ਉਹਨੂੰ 50 ਰੁਪਏ ਦੇ ਦਿੱਤੇ, ਕਹਿੰਦੇ, "ਲੈ, ਜੇਬ 'ਚ ਰੱਖ ਲੈ, ਕਿਰਤ ਕਰਿਆ ਕਰੋ, ਗੁਰੂ ਨਾਨਕ ਭਲੀ ਕਰਨਗੇ। ਬੇਟਾ, ਆਪਣੀ ਮਾਈ ਨੂੰ ਨਾ ਦੱਸੀਂ।" ਚਲੇ ਗਏ। ਜਦੋਂ ਉਹਨੇ ਜਾ ਕੇ ਫਿਰ ਸਕੂਟਰ ਆਪਣਾ ਸਟਾਰਟ ਕੀਤਾ, ਮਾਈ ਉੱਥੇ ਖੜ੍ਹੀ ਸਕੂਟਰ ਕੋਲ। ਕਰਮ ਭਾਗ ਮਾੜੇ, ਉਹ ਮਾਈ ਨੇ ਫਿਰ ਪੁੱਛ ਲਿਆ, ਕਹਿੰਦੀ, "ਕੀ ਕਹਿੰਦੇ ਤੈਨੂੰ ਬਾਬਾ ਜੀ?" ਉਹ ਕਹਿੰਦਾ, "ਮਹਾਂਪੁਰਸ਼ਾਂ ਨੇ 50 ਰੁਪਏ ਫਿਰ ਦੇ ਦਿੱਤੇ, ਕਹਿੰਦੇ ਕੋਲ ਰੱਖ ਲੈ, ਜੇਬ 'ਚ ਪਾ ਦਿੱਤੇ।" ਕਹਿੰਦੀ, "ਲੈ, ਤੂੰ ਵੀ ਮੂਰਖ ਹੀ ਆ, ਤੂੰ ਕਿਉਂ ਮਹਾਂਪੁਰਸ਼ਾਂ ਕੋਲੋਂ ਪੈਸੇ ਲੈਣਾ? ਲਿਆ ਫੜਾ।" ਉਹਦੀ ਜੇਬ 'ਚੋਂ ਕੱਢ ਕੇ ਮੋੜਨ ਆ ਗਈ। ਕਹਿੰਦੀ, "ਬਾਬਾ ਜੀ, ਤੁਸੀਂ ਕਾਕੇ ਨੂੰ ਫਿਰ ਪੈਸੇ ਦੇ ਦਿੱਤੇ, ਤੁਹਾਤੋਂ ਥੋੜ੍ਹੀ ਪੈਸੇ ਲੈਣੇ, ਤੁਸੀਂ ਤਾਂ ਅਰਦਾਸ ਕਰੋ ਸਾਡਾ ਕਰਜ਼ਾ ਉਤਰ ਜਾਏ।" ਤਾਂ ਉਹ ਮਹਾਂਪੁਰਸ਼ ਇੱਕਦਮ ਉਦਾਸ ਜਿਹਾ ਹੋ ਗਏ, ਕਹਿੰਦੇ, "ਬੀਬਾ, ਨਹੀਂ ਲੈਣੇ, ਫਿਰ ਇੱਥੇ ਰੱਖ।" ਤਾਂ ਇੰਨੇ ਨੂੰ ਉਹ ਜਿਹੜਾ ਲੜਕਾ ਸਕੂਟਰ ਕੋਲ ਖੜ੍ਹਾ ਹੈ, ਉਹਦੇ ਮਨ 'ਚ ਆਇਆ ਵੀ ਜਿੰਨੀ ਦੇਰ ਬੀਬੀ ਆਉਂਦੀ ਹੈ, ਉਨੀ ਦੇਰ ਮੈਂ ਸਕੂਟਰ ਸੜਕ ਪਾਰ ਕਰਕੇ ਪਰਲੇ ਪਾਸੇ ਖਲੋ ਜਾਂ। ਉਹਨੇ ਉਹ ਪੁਰਾਣਾ ਜਿਹਾ ਸਕੂਟਰ ਸਟਾਰਟ ਕੀਤਾ ਤੇ ਜਦੋਂ ਸੜਕ ਪਾਰ ਕਰਨ ਲੱਗਾ, ਦੂਜਾ ਪਾਸਾ ਨਾ ਵੇਖਿਆ, ਤੇਜ਼ ਰਫ਼ਤਾਰ ਵਿੱਚ ਫੋਰ ਵੀਲਰ ਆਇਆ, ਫੇਟ ਵੱਜੀ, ਉੱਪਰੋਂ ਲੰਘ ਗਿਆ, ਥਾਂ ਤੇ ਮਰ ਗਿਆ। ਉਹ ਮਾਈ ਭੱਜੀ ਆਈ, ਜਦ ਵੇਖਿਆ ਉਹਦਾ ਲੜਕਾ, ਧਾਹਾਂ ਮਾਰ ਕੇ ਰੋਣ ਪਿੱਟਣ ਲੱਗ ਪਈ। ਮਹਾਂਪੁਰਸ਼ ਜਾਂਦੇ ਜਾਂਦੇ ਉਹਨਾਂ ਪਰਾਂ ਨੂੰ ਤੁਰ ਪਏ। ਉਹ ਮਾਈ ਰੋਂਦੀ ਪਿੱਟਦੀ ਕੁਰਲਾਂਦੀ ਮਗਰ ਆਈ, ਜਾ ਕੇ ਕਹਿੰਦੀ, "ਮੈਂ ਤੇ ਮਾਰੀ ਗਈ ਬਾਬਾ ਜੀ, ਲੁੱਟੀ ਗਈ, ਉਹ ਮੇਰਾ ਲੜਕਾ ਮਰ ਗਿਆ, ਐਕਸੀਡੈਂਟ ਹੋ ਗਿਆ।" ਤਾਂ ਮਹਾਂਪੁਰਸ਼ ਉਹ ਮਾਈ ਵੱਲ ਵੇਖ ਕੇ ਕਹਿੰਦੇ, "ਬੀਬਾ, ਹੁਣ ਅਸੀਂ ਕੀ ਕਰ ਸਕਦੇ ਹਾਂ? ਤੇਰੇ ਭਾਗ ਮਾੜੇ ਨੇ।" ਕਹਿੰਦੇ, "ਮਾਈ, ਜਦੋਂ ਤੂੰ ਪਹਿਲਾਂ ਹੀ ਆਉਂਦਿਆਂ ਰੋ ਕੇ ਕਹਿੰਦੀ ਸੀ ਨਾ, ਮੈਨੂੰ ਵੀ ਕਦੇ ਚਾਰ ਦਿਨ ਸੁੱਖ ਦੇ ਮਿਲਣਗੇ, ਸਾਡਾ ਵੀ ਕਦੇ ਕਰਜ਼ਾ ਲਹਿ ਜਾਏਗਾ, ਕਹਿੰਦੇ ਉਦੋਂ ਹੀ ਤੇਰੇ ਲੜਕੇ ਵੱਲ ਵੇਖ ਕੇ ਸਾਨੂੰ ਸਮਝ ਪੈ ਗਈ ਸੀ, ਇਹਦੀ ਤੇ ਉਮਰ ਹੀ 20 ਮਿੰਟ ਰਹਿ ਗਈ ਹੈ, ਇਹਦੇ ਕਿੱਥੋਂ ਕਰਜ਼ੇ ਲਹਿਣਗੇ?" ਕਹਿੰਦੇ, "ਮਾਈ, ਅਸੀਂ ਦੋ ਵਾਰ 50 ਰੁਪਏ ਦਿੱਤੇ, ਤੈਨੂੰ ਭੁਲੇਖਾ ਪੈ ਗਿਆ, ਉਹ ਪੈਸੇ ਨਹੀਂ ਸੀ, ਉਹ ਗੁਰੂ ਨਾਨਕ ਦੇ ਘਰੋਂ 50 ਸਾਲ ਦੀ ਉਮਰ ਦੇ ਰਹੇ ਸੀ। ਤੂੰ ਬਚਨ ਹੀ ਨਹੀਂ ਕਮਾ ਸਕੀ। ਜਾਂ ਤੇ ਸਾਧੂ ਦੀ ਸੰਗਤ ਨਾ ਕਰੀਂ, ਜਾਂ ਫਿਰ ਬਚਨ।" ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਨੂੰ ਕਿਸੇ ਨੇ ਪੁੱਛਿਆ, ਕਹਿੰਦੇ, "ਮਹਾਂਪੁਰਸ਼ੋ, ਕਿੰਨੇ ਪੜ੍ਹੇ?" ਕਹਿੰਦੇ, "ਤਿੰਨ ਕਲਾਸਾਂ।" ਕਹਿੰਦੇ, "ਜੀ ਤਿੰਨ?" ਕਹਿੰਦੇ, "ਬਸ ਸੱਤ ਵਚਨ, ਸੱਤ ਵਚਨ, ਸੱਤ ਵਚਨ, ਹੋਰ ਕੋਈ ਕਲਾਸ ਹੀ ਨਹੀਂ ਪੜ੍ਹੀ।"